ਧੁੰਦ ਹੀ ਬਹੁਤ ਜ਼ਿਆਦੀ ਪੈ ਗਈ ਅੱਜ। ਉਧਰੋਂ ਡੈਡੀ ਦਾ ਆਪਰੇਸ਼ਨ ਕਰਾਇਆ ਵਾ ਤੇ ਬੰਦਿਆਂ ਨੂੰ ਵੀ ਕੀ ਡਾਹੁਣਾ ਵਾ, ਨਿੰਬੂ ਤੇ ਸਾਰੀ ਪਰਾਲੀ ਸੁੱਟ ਗਏ ਆ। ਬੰਦਾ ਵਾ ਵੀ ਚਲੋ ਆ ਸਾਰਾ ਨਿੰਬੂ ਨਾਸ ਕੀਤਾ ਵਾ ਇਹਨਾਂ ਨੇ। ਕਿੱਦਾਂ ਮਤਲਬ ਸੁੱਟੀ ਪਰਾਲੀ ਵਿੱਚ ਨਿੰਬੂ ਗਾਲੇ ਪਿਆ ਵਾ, ਨਿੰਬੂ ਵੀ ਨਹੀਂ ਤੋੜੇ ਇਹਨਾਂ ਨੇ। ਧੁੰਦ ਵੀ ਬਹੁਤ ਜ਼ਿਆਦੀ। ਚੱਲ ਪੱਠਿਆਂ ਪੁੱਠਿਆਂ ਦਾ ਅਰੇਂਜ ਕਰਾਂ, ਵੇਖਾਂ ਮੈਂ। ਡੈਡੀ ਪੈ ਗਿਆ ਵਾ ਮੰਜੇ ਤੇ, ਤੇ ਹੁਣ ਸਾਰਾ ਕੰਮ ਵੇਖਣਾ ਪੈਣਾ ਵਾ ਥੋੜੇ ਦਿਨ। ਕੰਮ ਧੰਦਾ ਵੀ ਸਾਰਾ ਵੇਖਣਾ ਪੈਣਾ ਵਾ, ਕੀ ਹਿਸਾਬ ਕਿਤਾਬ ਆ। ਬਹੁਤ ਜ਼ਿਆਦੀ ਧੁੰਦ ਪਈ ਆ, ਠੰਡ ਬੜੀ, ਮੇਰੇ ਕੋਲ ਤਾਂ ਨਿਆ ਵੀ ਨਹੀਂ ਜਾਂਦਾ। ਇੰਨੀ ਬਰਫ਼ ਪਈ ਆ ਤੇ ਬੰਦਾ ਰੱਖ ਲਈਏ 2 ਦਿਨ। ਆਪਣਾ ਕੰਮ ਹੈਗਾ ਟਰੱਕ ਟਰੁੱਕ ਚਲਾਉਣ ਵਾਲਾ, ਇਹ ਆਪਣੇ ਕੋਲ ਕੰਮ ਮੁਸ਼ਕਲ ਹੀ ਹੋਣਾ ਵਾ। 2 ਦਿਨ ਬੰਦਾ ਰੱਖਦਾ ਪੱਠਿਆਂ ਤੇ, ਤੇ ਦਿਹਾੜੀ ਦਿੱਤੀ ਜਾਊਗੀ। ਉੱਥੇ ਜਾ ਕੇ ਹੋਰ ਰਾਤ ਲਾ ਲਾਂਗੇ ਕਿ ਕਿਹੜੀ ਗੱਲ ਵਾ। ਨਾ ਮੇਰੇ ਕੋਲ ਪਰਾਲੀ ਕੁਤਰੀ ਜਾਵੇ ਤੇ ਨਾ ਡੰਗਰ ਸਾਂਭੇ ਜਾਣ। ਚਲੋ ਨਾਲ ਹੈਲਪ ਕਰਾ ਦੂੰ ਮੈਂ ਵੀ, ਉਹਨੂੰ ਦੱਸ ਦੁੱਸ ਦਊਂ ਇੱਥੇ ਪਾਈ ਜਾ ਪੱਠੇ ਪੁੱਠੇ। ਇੱਕ ਗੱਲ ਤੇ ਸਿਆਣਿਆਂ ਸੱਚ ਹੀ ਕਿਹਾ ਵਾ ਵੀ ਬੰਦੇ ਦਾ ਉਦੋਂ ਪਤਾ ਲੱਗਦਾ ਵਾ ਬੰਦਾ ਜਦੋਂ ਮੰਜੇ ਤੇ ਪੈ ਜੇ ਵੀ ਕੀ ਉਹਦੇ ਗੁਣ ਵਾ ਤੇ ਕੀ ਉਹਦਾ ਫਾਇਦਾ ਕੀ ਆ। ਜਿੰਨਾ ਕੰਮ ਡੈਡੀ ਸਾਡਾ ਖਿੱਚਦਾ ਫਿਰਦਾ ਵਾ ਜ਼ਮੀਨ ਦਾ, ਪੱਠਿਆਂ ਦਾ, ਹਰੇਕ ਹੀ ਕੰਮ ਲਈ ਫਿਰਦਾ, ਹੁਣ ਬੰਦੇ ਦਾ ਮੁੱਲ ਪੈਂਦਾ ਵੀ ਇੰਨਾ ਕੰਮ ਕਰਦਾ ਸੀ। ਮੈਂ ਤਾਂ ਕਦੀ ਇਹ ਕੰਮ ਕੀਤੇ ਵੀ ਨਹੀਂ ਜਿਹੜੇ ਹੁਣ ਮੈਨੂੰ ਕਰਨੇ ਪੈਣੇ ਆ।
ਪਾਪਾ ਜੀ ਕਿੱਥੋਂ ਆਏ?
ਉਹ ਮੈਂ ਪੁੱਤ ਕਣਕਾਂ ਵੇਖ ਕੇ ਆਇਆ ਵਾਂ ਤੇ ਮੈਂ ਕਹਿਣ ਡਿਆ ਵੀ ਬੰਦਾ ਕੋਈ ਰੱਖ ਲਈਏ ਪੱਠਿਆਂ ਤੇ, ਮੇਰੇ ਕੋਲ ਤੇ ਪੈਣੇ ਨਹੀਂ ਗੇ। ਤੇ ਦਾਦੇ ਤੇਰੇ ਦੀ ਅੱਖ ਬਣਾਈ ਹੁਣ, ਅੱਖ ਉਹਦੀ ਹੁਣ ਠੀਕ ਮਹੀਨਾ ਲੱਗ ਜਾਣਾ ਤੇ ਆਪਾਂ ਬੰਦਾ ਰੱਖ ਲਈਏ ਕੋਈ, ਕਿ ਕਰੇਗਾ ਕੰਮ ਤੂੰ? ਬੰਦਾ ਰੱਖ ਲਈਏ। ਚੱਲ ਕਿੱਥੇ ਮੰਮੀ ਤੇਰੀ ਗਾਂਢੀ ਆ?
ਨਹੀਂ।
ਨਾਲੇ ਉਹਨੂੰ ਕਹਿ ਮੇਰੀ ਪੱਗ ਪੁੱਗ ਦੇ, ਮੈਂ ਕਾਦੀਆਂ ਧੋਵਾਂ।
ਹਾਏ, ਦੱਸ ਕਿੰਨੇ ਚਾਰਜ ਸੁੱਟੇ ਆ।
ਥੋੜੇ ਮੜੀ ਜਲਦੀ ਜਲਦੀ ਨਿਕਲੀ ਆਪਾਂ ਫੇਰ ਖੇਤ
ਸਰਾਣੇ ਲਾ ਕੇ ਲੀਟਾਂ ਤੇ ਬਹਿ ਜਾਂਦੇ ਆ।
ਕਮਲ ਮੜਾ
ਬੱਤੀ ਦਾ ਕੰਮ ਆ, ਮੁੜ ਕੇ ਕਿਤੇ ਲਾਉਣੀਆਂ ਨਹੀਂ, ਇਕੱਠੀਆਂ ਨਹੀਂ ਕਰਕੇ ਰੱਖਣੀਆਂ, ਇੱਥੋਂ ਚੁੱਕਣੀਆਂ ਨਹੀਂ ਆ, ਏਦਾਂ ਹੀ ਪਈਆਂ ਰਹਿੰਦੀਆਂ ਵਾ। ਨਿਆਣੇ ਵੀ ਨਾ ਹੱਦ ਹੀ ਓਦਾਂ ਕਰਦੇ ਆ। ਫੋਨ ਵੀ ਇਹਨਾਂ ਨੂੰ ਸਰਾਣੇ ਹੀ ਚਾਹੀਦੇ ਆ।
ਤੂੰ ਅੰਦਰੇ ਵੜੀ ਆ, ਕੀ ਕਰਨ ਡਈ? ਬਾਹਰ ਡੰਗਰਾਂ ਨੂੰ ਪੱਠੇ ਪੈਣ ਵਾਲੇ ਆ। ਮੈਂ ਤੇ ਸੈਰ ਕਰਕੇ ਆਇਆ ਖੇਤਾਂ ਵੱਲ, ਤੇ ਨਾਲੇ ਮੈਂ ਬੰਦੇ ਦਾ ਅਰੇਂਜ ਕਰਦਾ ਤੇ ਨਾਲੇ ਮੈਨੂੰ ਕੰਮ ਵਾ, ਗਾਦੀਆਂ ਮੈਂ ਹੋਵਾਂ। ਤੇ ਮੈਨੂੰ ਪੱਗ ਦੇ ਮੇਰੀ ਕਿੱਥੇ ਆ? ਚਾਹੇ ਛੋਟਾ ਪੱਟ ਦੇ ਦੇ, ਦਸਤਾਰ ਦੇ ਦੇ ਛੋਟੀ।
ਦੇ ਦਿੰਦੀ ਦਸਤਾਰ ਵੀ।
ਹਾਂ,
ਡੰਗਰਾਂ ਨੂੰ ਪੱਠੇ ਹੁਣ ਮੈਂ ਪਾਉਣੇ ਆ, ਤੁਸੀਂ ਮੈਨੂੰ ਕਹਿ ਕੇ।
ਉਹ ਤੂੰ ਨਹੀਂ ਪਾਉਣੇ ਨਾ ਮੇਰੇ ਕੋਲ ਪੈਣੇ ਆ। ਮੈਂ ਕਦੀ ਇਹ ਕੰਮ ਕੀਤਾ ਨਹੀਂਗਾ, ਮੇਰੇ ਕੋਲ ਸਾਹ ਬੈਠਾ ਨਹੀਂ ਜਾਂਦਾ, ਟੋਕਰਾ ਕਿੱਦਾਂ ਪੱਠਿਆਂ ਦਾ ਭਰਨਾ ਮੈਂ। ਤੇ ਮੈਂ ਨਾਲੇ ਧੁੰਦ ਬਹੁਤ ਜ਼ਿਆਦੀ ਪਈ ਆ, ਬਰਫ਼ ਪਈ ਆ, ਤੇ ਚੱਲ ਬੰਦਾ ਡਾਹ ਲੈਨੇ ਥੋੜਾ 9 ਵਜੇ ਨਾਲ ਕੇ ਪੱਠੇ ਪੁੱਠੇ ਪਾ ਜਾ ਕਰੂ। ਸਵੇਰੇ ਸਵੇਰ ਦਾ ਤਾਂ ਕੰਮ ਹੋ ਗਿਆ ਔਖਾ।
ਹੈ ਤੇ ਔਖਾ ਹੀ ਆ ਪੱਠਿਆਂ ਦਾ ਕੰਮ।
ਉਹ ਡੈਡੀ ਨੂੰ ਅਜੇ ਇੱਕ ਮਹੀਨਾ ਲੱਗ ਜਾਣਾ ਵਾ।
ਠੰਡ 'ਚ ਤੇ ਓਦਾਂ ਨਹੀਂ ਉੱਠਣ ਨੂੰ ਦਿਲ ਕਰਦਾ, ਤੇ ਆ ਪੱਠਿਆਂ ਨੂੰ ਕਿਹੜਾ ਮੱਥਾ ਮਾਰੂਗਾ। ਸਹੀ ਗੱਲ ਆ, ਐਵੇਂ ਤੁਸੀਂ ਵੀ ਬਿਮਾਰ ਹੋਵੋਗੇ। ਤੁਸੀਂ ਏਦਾਂ ਕਰੋ, ਵਾਕਿਆ ਹੀ ਬੰਦੇ ਦਾ ਪਤਾ ਕਰੋ, ਸ਼ਾਇਦ ਖਰਿਆ ਮਿਲ ਹੀ ਜਾਵੇ। ਜੇ ਮਿਲ ਜੇ ਨਾ ਤੇ ਤੁਸੀਂ 15 ਦਿਨ ਵਾਸਤੇ ਘੱਟੋ ਘੱਟ ਰੱਖ ਲਿਓ। ਡੈਡੀ ਦੀ ਅੱਖ ਨੂੰ ਨਾ ਉਹਨਾਂ ਨੇ 15 ਦਿਨ ਰੈਸਟ ਦੱਸੀ ਡਾਕਟਰਾਂ ਨੇ।
ਉਹ ਯਾਰ ਮੈਨੂੰ ਪਤਾ, ਮੈਨੂੰ ਸਾਰੀਆਂ ਗੱਲਾਂ ਦਾ ਪਤਾ ਵਾ, ਮੈਂ ਧੁੱਪ ਚੜੀ ਤੇ ਕੰਮ ਕਰ ਲੂੰਗਾ, ਕੋਈ ਗੱਲ ਨਹੀਂ, ਨਾਲ ਮੈਂ ਬੰਦੇ ਦੇ ਹੈਲਪ ਕਰਾਉਂਗਾ, ਇਹ ਨਹੀਂ ਗੱਲ, ਚੱਲ ਉਹਦਾ ਵੀ ਦਾਲ ਪਾਣੀ ਥੋੜਾ ਬੜਾ ਚੱਲ ਜੂਗਾ। ਤੂੰ ਮੈਨੂੰ ਹੁਣ ਦੇ ਮੇਰੀ ਪੱਗ ਦੇ ਤੇ ਮੈਂ ਬੰਨ ਕੇ ਤੇ ਕੰਮ ਕਰਕੇ ਆਵਾਂ ਬਾਹਰੋਂ।
ਤੇ ਕਾਦੀ ਕੀ ਕਰਨ ਜਾਣਾ ਤੁਸੀਂ?
ਤੇ ਦੁੱਧ ਨਹੀਂ ਪੀਣਾ ਮੁੜ ਕੇ, ਦਹੀਂ ਨਹੀਂ ਖਾਣਾ? ਇੱਕ ਬੰਦੇ ਦਾ ਅਰੇਂਜ ਕਰਾਂ ਤੇ ਇੱਕ ਮੈਨੂੰ ਕੰਮ ਵਾ ਪਰਸਨਲ ਆਪਣਾ।
ਹਾਏ ਹਾਏ,
ਉਹ ਬੈਂਕ ਵਾਲੇ ਫੋਨ ਕਰਨ ਦੇ ਆ, ਉਹ ਪ੍ਰੂਫ ਕਹਿੰਦੇ ਚਾਹੀਦਾ ਤੇਰਾ, ਮੈਂ ਹੁਣ ਉਹ ਦੇ ਕੇ ਆਉਣਾ ਹੀ ਨਹੀਂ ਤੇ ਉਹ ਖਾਤਾ ਕਲੋਜ਼ ਹੋ ਜਾਊਗਾ। ਉਹ ਚ ਟਰਾਂਸਪੋਰਟ ਵਾਲੇ ਜਿਹੜੀ ਪੇਮੈਂਟ ਵਾ ਉਹ 'ਚ ਹੀ ਪਾਉਂਦੇ ਆ, ਕੈਸ਼ ਤੇ ਦਿੰਦੇ ਨਹੀਂ ਗੇ ਉਹ।
ਚਲੋ
ਲਿਆ ਕੇ ਦੇ ਪੱਗ ਨੂੰ।
ਲੈ ਆਹ ਤੇ ਰੱਬ ਨੇ ਨਾ ਨੇੜੇ ਹੋ ਕੇ ਸੁਣ ਲਈ ਕਿਤੇ। ਇਹਨਾਂ ਨੇ ਨੌ ਸੱਸ ਨੇ ਨਾ ਮੇਰਾ ਮੁੰਡਾ ਹੀ ਰੋਲ ਦੇਣਾ ਸੀ ਪੱਠਿਆਂ ਦੇ ਵਿੱਚ, ਨਾ ਉਹ ਵਿਚਾਰਾ ਪੜ੍ਹਨ ਜੋਗਾ ਸੀ ਨਾ ਪੱਠੇ ਪਾਉਣ ਜੋਗਾ ਸੀ। ਆਹ ਤੇ ਬੜੀ ਵਧੀਆ ਗੱਲ ਆ, ਬੰਦਾ ਮਿਲ ਜੇ ਨਾ ਉਹਨੇ ਆਪੇ ਆਣ ਕੇ ਪੱਠੇ ਵੱਢ ਲਿਆ ਕਰਨੇ, ਕੁਤਰ ਲਿਆ ਕਰਨੇ, ਪਾ ਲਿਆ ਕਰਨੇ, ਪਾਣੀ ਮੱਝਾਂ ਨੂੰ ਢਾ ਲਿਆ ਕਰਨਾ। ਆਪ ਵਿਹਲੇ ਦੇ ਵਿਹਲੇ, ਕੋਈ ਟੈਨਸ਼ਨ ਨਹੀਂ, ਮਜ਼ੇ ਦੇ ਨਾਲ ਮਾਤਾ ਨੇ ਧਾਰਾਂ ਕੱਢ ਲਿਆ ਕਰਨੀਆਂ ਵਾ। ਆਹ ਤੇ ਬਹੁਤਾ ਹੀ ਨਾ ਦਿਮਾਗ ਤੋਂ ਬੋਝ ਲੱਥਣ ਵਾਲੀ ਗੱਲ ਹੋ ਗਈ ਆ।
ਉਹ ਸੰਦੀਪ ਪਰੇ ਕਰਨਾ ਦੇ ਮੈਨੂੰ।
ਚਲੋ ਆਏ ਹਾਏ, ਇੱਥੇ ਪਰਨੇ ਰੱਖੇ ਹੁੰਦੇ ਜੋੜ ਕੇ, ਪਤਾ ਨਹੀਂ ਲੀੜੇ ਕਿੱਧਰ ਨੂੰ ਉਲਟ ਪੁਲਟ ਕਰਕੇ ਤੇ ਸਾਰਾ ਹੀ ਕੁਝ ਰਲਾ ਦੇਣਾ ਹੁੰਦਾ ਵਿੱਚ। ਉਦਾਂ ਨਾ ਇੱਕ ਗੱਲ ਚੰਗੀ ਆ, ਕਾਦੀਆਂ ਨੂੰ ਚੱਲੇ ਆ, ਆਹ ਤੇ ਵਧੀਆ ਗੱਲ ਵਾ। ਏਦਾਂ ਕਰਦੀ ਆ, ਪ੍ਰਦੀਪ ਨੂੰ ਫੋਨ ਕਰਦੀ ਆ। ਇੱਕ ਮੈਨੂੰ ਟੈਨਸ਼ਨ ਵਾ ਕਿਤੇ ਨਾ ਮੰਮੀ ਸਾਰੀਆਂ ਗੱਲਾਂ ਕੁਲਵਿੰਦਰ ਨੂੰ ਨਾ ਦੱਸ ਦੇ, ਮੇਰਾ ਨਾ ਫਿਰ ਪੁੱਛੇ ਤੇ ਫਾਹੇ ਨੂੰ ਹੀ ਫਸ ਗਈ ਆ, ਨਾ ਮੈਂ ਉਧਰ ਜੋਗੀ ਨਾ ਉਧਰ। ਇਹ ਵੀ ਕਾਦੀਆਂ ਨੂੰ ਚੱਲ ਚੱਲੇ ਆ, ਆਹ ਤੇ ਬੜੀ ਵਧੀਆ ਗੱਲ ਆ। ਏਦਾਂ ਕਰਦੀ ਆ, ਪ੍ਰਦੀਪ ਨੂੰ ਸੱਦਦੀ ਆ, ਸੱਦ ਕੇ ਨਾ ਫੇਰ ਉਹਨੇ ਕੋਈ ਸਲਾਹ ਲੈਣੀ ਆ। ਨੀ ਭੈਣਾ ਤੂੰ ਵੀ ਮੈਨੂੰ ਕਿਤੇ ਦੱਸ, ਮੈਂ ਅੱਡ ਹੋਵਾਂ ਕਿ ਜਾਂ ਇਹਨਾਂ ਦੇ ਨਾਲ ਰਵਾਂ, ਮੈਨੂੰ ਕੋਈ ਸਲਾਹ ਤੇ ਚੰਗੀ ਮਾੜੀ ਦੇ ਕੇ ਜਾਊਗੀ ਨਾ, ਬਾਕੀ ਮੈਂ ਆਪ ਸੋਚ ਲੂੰਗੀ ਵੀ ਕੀ ਕਰਨਾ ਤੇ ਕੀ ਨਹੀਂ। ਮੈਨੂੰ ਤੇ ਨਾ ਟੈਨਸ਼ਨ ਹੁਣ ਬਹੁਤੀ ਜ਼ਿਆਦੀ ਆ, ਮੇਰਾ ਤਾਂ ਦਿਮਾਗ ਆਪਣਾ ਹੀ ਚੱਕਰ ਖਾਣ ਡਿਆ ਵਾ। ਚੀਜ਼ ਮੈਨੂੰ ਕੀ ਲੱਭਣੀ ਹੁੰਦੀ ਆ, ਦਿਮਾਗ ਤਾਂ ਮੇਰਾ ਹੋਰਨਾਂ ਪਾਸੇ ਚੱਲਦਾ ਰਹਿੰਦਾ ਵਾ। ਦਿਮਾਗ ਮੇਰੇ 'ਚ ਕੋ ਹੁੰਦਾ ਵਾ ਤੇ ਚੀਜ਼ਾਂ ਮੈਂ ਕਿਤੇ ਲੱਭਦੀ ਰਹਿੰਦੀ, ਲੱਭਣੀਆਂ ਮੈਨੂੰ ਕੀ ਆ। ਆ ਲਓ ਪੱਗ।
ਲੈ ਪੂਣੀ ਕਰਾ ਦੇ ਮੇਰੇ ਨਾਲ। ਮੇਰੀ ਗੱਲ ਸੁਣ, ਕੰਮ ਜਿਹੜਾ ਵਾ ਬੰਦਾ ਰੱਖਿਆ ਹੀ ਸੂਤਰ ਆਉਣਾ ਵਾ, ਉਹ ਕਾਰ ਵੀ ਦੇ ਕੇ ਆਉਣੀ ਕਿਸੇ ਦੀ, ਉਹ ਦੰਦੀ ਲਿਆਂਦੀ ਆ।
ਚਲੋ ਵਧੀਆ ਗੱਲ ਆ, ਇੰਨੇ ਦਿਨ ਤਾਂ ਕੋਈ ਚੀਜ਼ ਕਿਸੇ ਨੂੰ ਦਿੰਦਾ ਨਹੀਂ ਆ। ਉਹ ਮੁੰਡਾ ਫਿਰ ਵੀ ਬੜਾ ਵਧੀਆ ਵਾ, ਜਿਹਨੇ ਇੰਨੇ ਦਿਨ ਗੱਡੀ ਆਪਣੀ ਸਾਨੂੰ ਦੇ ਛੱਡੀ ਆ।
ਉਹਨੇ ਸੰਦੀਪ, ਅਸੀਂ ਬਾਹਰ ਰਲ ਮਿਲ ਕੇ ਰਹਿਣਾ ਪੈਂਦਾ ਵਾ। ਜਿਹੜਾ ਗੱਡੀਆਂ ਦਾ ਕੰਮ ਵਾ ਉਹ ਫਿਰ ਤੈਨੂੰ ਪਤਾ ਹੀ ਆ, ਫਿਰ ਇੱਕ ਦੂਜੇ ਤੇ ਬੰਦਾ ਕਹਿੰਦਾ ਵਾ ਵੀ ਚੱਲ ਔਖੇ ਵੇਲੇ ਨਹੀਂ ਕੰਮ ਆਉਣਾ ਤੇ ਕੰਮ ਆਉਣਾ ਕਦੋਂ ਬੰਦਿਆਂ ਨੇ।
ਓਦਾਂ ਵੀ ਇੰਨੀ ਰਕਮ ਦੀ ਗੱਡੀ ਆ, ਕਿਸੇ ਦੇ ਘਰ ਖਲੋਤੀ ਹੋਏ ਨਾ ਤੇ ਧਿਆਨ ਵਿੱਚੇ ਰਹਿੰਦਾ ਵਾ।
ਖਿੱਚ ਮਾੜਾ ਜਿਹਾ ਖਿੱਚ।
ਉਹ ਫਿਰ ਵੀ ਇੰਨਾ ਵਿਸ਼ਵਾਸ ਕਰਕੇ ਚੀਜ਼ ਦੇ ਦਿੰਦਾ ਵਾ, ਮੁੜ ਕੇ ਚੇਤਾ ਹੀ ਭੁਲਾ ਲੈਂਦਾ, ਮੰਗਦਾ ਵੀ ਨਹੀਂ ਵਿਚਾਰਾ।
ਚੱਲ ਇੱਕ ਪਰੌਂਠੀ ਲਾ ਦੇ ਦਵਾ ਦਵ, ਮੈਨੂੰ ਫਿਰ ਹਨੇਰਾ ਹੋ ਗਿਆ ਤੇ ਮੁੜ ਕੇ ਪਰੌਂਠੀ ਮੈਂ ਇੱਕ ਖਾ ਲਾ।
ਚਲੋ ਚਲੋ ਬੰਨ ਲਓ ਤੁਸੀਂ ਪੱਗ ਤੇ ਮੈਂ ਪਰੌਂਠੀ ਦਵਾ ਦਵਾ ਲਾ ਦਿੰਦੀ ਆ।
ਆ ਪੁੱਤ ਜਾਣਾ ਤੇ ਨਾਲ ਮੇਰੇ ਘਰ ਰਹਿਣਾ ਕਿ ਨਹੀਂ? ਵਾਂਢੇ।
ਮੈਂ ਤੇ ਮਾਂ ਵਰਗਾ ਵਾ, ਗੱਲ ਦਿਲੋਂ ਥੋੜੀ ਕੋਈ ਦੱਸਣੀ ਆ। ਉੱਤੋਂ ਉੱਤੋਂ ਦੱਸ ਦਿੱਤਾ ਮੈਨੂੰ ਕਿ ਬੈਂਕ 'ਚ ਚੱਲਿਆ, ਵਿੱਚ ਤੇ ਖੋਬ ਕੇ ਕੋਈ ਗੱਲ ਦੱਸੀ ਨਹੀਂ ਆ ਵੀ ਚੱਲਿਆ ਕਿ ਲੈਣਾ ਤੇ ਕੀ ਕਰਨਾ। ਮੇਰਾ ਮਾਂ ਤੇ ਗਿਆ ਕਿਤੇ ਮਾਸਾ ਫਰਕ ਨਹੀਂ ਮਾਂ ਪੁੱਤ ਦਾ। ਮੈਂ ਤੇ ਇਹਨਾਂ ਨੂੰ ਸ਼ਦਾਈ ਬਣਾਉਂਦੀ ਫਿਰਦੀ, ਇਹ ਕਿਤੇ ਮੈਨੂੰ ਹੀ ਨਾ ਬਣਾ ਦੇਣ। ਕੋਈ ਗੱਲ ਦੱਸਦੇ ਹੀ ਨਹੀਂ ਹੁਣ ਮੈਨੂੰ। ਗੱਲਾਂ ਤਾਂ ਮੈਨੂੰ ਤਾਂ ਨਹੀਂ ਦੱਸਦੇ ਵੀ ਇਹ ਪ੍ਰਦੀਪ ਨੂੰ ਦੱਸ ਦਿੰਦੀ ਆ। ਦੱਸ ਮੈਂ ਉਹਨਾਂ ਵਿਚਾਰੀ ਨਾਲ ਕੀ ਗੱਲਾਂ ਕਰਦੀ ਆ, ਕਿਤੇ ਦੁੱਖ ਸੁੱਖ ਵੇਲੇ ਢਿੱਡ ਫੋਲ ਲੈਂਦੀ ਆ ਤੇ ਇਹਨਾਂ ਨੂੰ ਉਹ ਹੀ ਪਿਆ ਰਹਿੰਦਾ ਵਾ ਕਿ ਪਤਾ ਨਹੀਂ ਕੀ ਦੱਸਦੀ ਰਹਿੰਦੀ ਏ।
ਸੰਦੀਪ, ਤੂੰ ਕੀ ਕੱਲੀ ਗੱਲਾਂ ਕਰੀ ਜਾਂਦੀ ਆ? ਮੈਨੂੰ ਪਰੌਂਠੀ ਦੇ ਇੱਕ।
ਉਹ ਕੁਛ ਨਹੀਂ, ਕੁਛ ਨਹੀਂ, ਬਸ ਘਰਾਂ ਦੀਆਂ ਕਈ ਗੱਲਾਂ ਹੁੰਦੀਆਂ ਵਾ, ਤੁਹਾਨੂੰ ਪਤਾ ਤਾਂ ਹੈਗਾ ਦਿਮਾਗ 'ਚ ਚੱਲਦੀਆਂ ਰਹਿੰਦੀਆਂ।
ਆ ਦੇਸੀ ਘਿਓ ਲਾ ਦੇ ਮਾੜਾ ਜਿਹਾ ਤੇ।
ਮੈਂ ਤਾਂ ਗੱਲਾਂ ਇਸ ਕਰਨ ਦੀ ਸੀ ਕਿ ਤੁਸੀਂ ਮੈਨੂੰ ਦਾਦਾ ਦੱਸਿਆ ਤੇ ਕੁਛ ਵੀ ਨਹੀਂ ਆ।
ਹੂੰ। ਉਹ ਕੀ ਦੱਸਣਾ ਤੈਨੂੰ ਮੈਂ?
ਹਨੇਰਾ ਤੁਹਾਨੂੰ ਕਿੱਥੇ ਹੋ ਜਾਣਾ ਵਾ, ਪਰੌਂਠੀ ਤੇ ਚੱਲ ਖਾ ਲਓ।
ਉਹ ਮੈਂ ਕਹਿਣ ਡਿਆ ਸੀ, ਮੈਂ ਨਾਲ ਗੱਡੀ ਵੀ ਸ਼ਾਇਦ ਦੇਣ ਚੱਲ ਗਏ ਤੇ ਫਿਰ ਹਨੇਰਾ ਹੀ ਹੋਣਾ ਵਾ। ਕੰਮ ਤੇ ਦੋ ਤਿੰਨ ਵਾ।
ਹਾਈਦਾ ਮੈਨੂੰ ਚੰਗੀ
ਹੁਣ ਮੈਂ ਬੱਸੇ ਜਾਣਾ, ਹੁਣ ਗੱਡੀ ਹੈਗੀ ਇੱਥੇ ਹੀ ਸਾਰੇ ਕੰਮ ਕੱਢਦਾ ਜਾਂਦਾ ਵਾ।
ਹਾਈਦਾ ਚੰਗੀ ਤਰ੍ਹਾਂ ਦੱਸਿਆ ਕਰੋ ਨਾ ਮੈਨੂੰ ਗੱਲ।
ਇੱਕੋ ਹੀ ਖਾਣੀ, ਇੱਕੋ ਹੀ।
ਚੰਗੀ
ਲੈ ਆ ਬਾਹਰ ਲਾ ਕੇ ਮਿੰਟੋ ਮਿੰਟ। ਉਹ ਡੈਡੀ, ਤੂੰ ਨੀ ਗਾ ਬਾਹਰ ਨਿਕਲਣਾ, ਤੂੰ ਹੀ ਅੰਦਰੇ ਰਹਿਣਾ ਹਨੇਰੇ 'ਚ ਹੀ।
ਕਿਉਂ? ਉਹ ਮੈਂ ਤਾਂ ਡਾਕਟਰ ਨੇ ਮੈਨੂੰ ਤਾਂ ਕੋਈ ਆਖਿਆ ਨਹੀਂਗਾ ਉਹਨੇ।
ਉਹ ਡਾਕਟਰ ਨੇ ਤੈਨੂੰ ਕੀ ਕਹਿਣਾ, ਮੈਨੂੰ ਤੇ ਸਾਰੀਆਂ ਗੱਲਾਂ ਦੱਸੀਆਂ ਵੀ ਇੱਕ ਮਹੀਨਾ ਜਿਹੜਾ ਵਾ ਥੋੜਾ ਹਨੇਰੇ 'ਚ ਹੀ ਰਹਿਣਾ ਵਾ।
ਉਹ ਹੈ ਤੇ ਹਨੇਰੇ ਜੀ ਆ। ਹੁਣ ਮੈਂ ਜਰਾ ਮੈਂ ਆਪਣੇ ਲੋ ਲੱਗੀ ਮਾੜੀ ਜਿਹੀ, ਫਿਰ ਤੁਰ ਲੈਣਾ ਵਾ।
ਫੇਰਨਾ ਤੁਰਨਾ ਨੀ ਗਾ, ਮੈਂ ਬੰਦੇ ਦਾ ਅਰੇਂਜ ਕਰਨ ਡਿਆ ਵਾ। ਉਹ ਮਹੀਨਾ ਇੱਕ ਪੱਠੇ ਪਾਊਗਾ ਤੇ ਮੈਂ ਵਿੱਚੋਂ ਗੱਡੀਆਂ ਤੇ ਵੀ ਜਾਣਾ ਵਾ। ਤੇ ਤੂੰ ਮਹੀਨਾ ਇੱਕ ਅੰਦਰੋਂ ਨਹੀਂ ਨਿਕਲਣਾ, ਤੇਰੀ ਅੰਦਰੇ ਸੇਵਾ ਪਾਣੀ ਹੋਊਗਾ, ਅੰਦਰੇ ਰੋਟੀ ਮਿਲੂਗੀ।
ਚੱਲ ਚੱਲ।
ਡੈਡੀ ਨੂੰ ਵੀ ਰੋਟੀ ਫੜਾਓ।
ਫੜਾ ਦੇ ਤੂੰ।
ਹਾਂ।
ਆਪ ਖਾਧੀ ਨਹੀਂ ਤੇ ਡੈਡੀ ਦਾ ਪਹਿਲਾਂ ਪੈ ਗਿਆ ਵੀ ਡੈਡੀ ਨੂੰ ਵੀ ਰੋਟੀ ਫੜਾਓ। ਰਹਿਣਾ ਤਾਂ ਸਾਰਾ ਦਿਨ ਬੈੱਡ ਤੇ ਆ, ਕਿਹੜਾ ਤੇ ਪੱਠੇ ਪਾਉਣੇ ਆ ਜਿਹੜਾ ਐਡੀ ਛੇਤੀ ਭੁੱਖ ਲੱਗ ਚੱਲੀ ਆ। ਮੰਜੀ ਤੇ ਤੇ ਉਦਾਂ ਹੀ ਨਹੀਂ ਭੁੱਖ ਲੱਗਦੀ ਇਹਨੂੰ, ਤਾਂ ਡੈਡੀ ਦੀ ਤੇ ਮੰਮੀ ਦੀ ਪਈ ਰਹਿੰਦੀ 24 ਘੰਟੇ।
ਹਾਂ।
ਮੈਂ ਕਹਿਣ ਡਿਆ ਵਾ ਵੀ ਦੇਸੀ ਘਿਓ ਦੀ ਪਰੌਂਠੀ ਡੈਡੀ ਨੂੰ ਦੋ ਲਾ ਕੇ।
ਹਾਏ ਹਾਏ, ਗੱਲ ਤਾਂ ਤੁਸੀਂ ਫੇਰ ਉਦਾਂ ਦੀ ਕਰਦੇ ਆ। ਜੇ ਮੈਂ ਕੀਤੀ ਤਾਂ ਗੁੱਸਾ ਲੱਗਿਆ। ਡੈਡੀ ਨੂੰ ਨਾ ਸਿੰਪਲ ਹੀ ਰੋਟੀ ਲਾ ਕੇ ਦਿੰਦੇ ਆ, ਪਰੌਂਠੀ ਦਾ ਖਾਣਾ ਛੱਡੋ। ਜੇ ਬੀਪੀ ਵੱਧ ਗਿਆ ਫੇਰ ਡਾਕਟਰ ਸਾਦੇ ਫਿਰੋਗੇ, ਵਾਧੂ ਦੀ ਜੱਬ ਪਾਓਗੇ। ਮੰਜੀ ਤੇ ਤਾਂ ਡੈਡੀ ਸਾਰੀ ਦਿਹਾੜੀ ਰਹਿੰਦਾ ਵਾ, ਮਾੜਾ ਮੋਟਾ ਫਿਰੇ ਤੁਰੇ, ਇਹਨੇ ਦੇ ਨਾਲ ਪਰੌਂਠੀ ਬਾਜੂਗੀ, ਮੰਜੀ ਤੇ ਕਿੱਥੋਂ ਬਚਣੀ ਆ?
ਸੰਦੀਪ, ਮੇਰੀ ਗੱਲ ਸੁਣ, ਓਦਾਂ ਮੈਂ ਬੰਦਾ ਕਹਿਣ ਚੱਲਿਆ ਡੰਗਰ ਰੱਖੇ ਆ, ਪ੍ਰਦੀਪ ਨੂੰ ਦੁੱਧ ਜਾਣ ਡਿਆ ਤੇ ਆ ਦਹੀਂ ਤੁਸੀਂ ਕਿੱਥੇ? ਮੇਰੇ ਹੱਥ ਤੇ ਕੁਛ ਵੀ ਨਹੀਂ। ਕਿਤੇ ਬੰਦਾ ਘਰ ਆਉਂਦਾ ਤੇ ਦਾਲ ਰੱਖ ਦਿਆ ਕਰੋ ਕੱਲੀ ਅੱਗੇ।
ਹਾਏ ਹਾਏ,
ਕੋਈ ਦਹੀਂ ਲਿਆਓ, ਕੋਈ ਨਾਲ ਮੱਖਣ ਮੁੱਖਣ ਲਿਆਓ, ਬੰਦਾ ਰੋਟੀ ਵੀ ਘਰ ਆਇਆ ਵਾ। ਹੱਦ ਹੋਈ ਪਈ ਆ।
ਚੱਲ ਓਦਾਂ ਕਹੋ। ਹਾਂ, ਇੰਨੀਆਂ ਗੱਲਾਂ ਸੁਣਾ ਕੇ ਤਾਂ ਫਿਰ ਮੈਨੂੰ ਇਹੀ ਦਾ ਆਖਿਆ ਵਾ।
ਤੇ ਡੈਡੀ ਦਾ ਬੀਪੀ ਤੂੰ ਮੰਜੇ ਤੇ ਪਏ ਦਾ ਵਧਾਈ ਜਾਂਦੀ ਤੇ ਤੂੰ ਮੈਨੂੰ ਤੇ ਲਿਆ ਕੇ ਦੇ ਕੋਈ ਨਾ ਕੋ, ਮੇਰਾ ਇੱਧਰ ਰੋਟੀ ਖਾਂਦੇ ਦਾ ਵੱਧ ਲਿਆ ਵਾ।
ਹਾਏ ਹਾਏ, ਉਹਦਾ ਐਡੀ ਦੂਰ ਜਾ ਕੇ ਦੁੱਧ ਨਾ ਲੰਡੇ ਆ ਵੀ ਉਹ ਦੁੱਧ ਖੜਦੀ ਆ। ਚੱਲ ਕੋਈ ਨਹੀਂ, ਦਹੀਂ ਆ ਨਾ, ਲਿਆ ਦਿੰਨੀ ਆ ਮੈਂ। ਹਾਏ ਹਾਏ, ਹਾਲੇ ਤੇ ਮੇਰੀਆਂ ਪੂਰੀਆਂ ਗੱਲਾਂ ਦਾ ਨਹੀਂ ਪਤਾ, ਜਿੱਦਣ ਪਤਾ ਲੱਗ ਗਿਆ ਉਦਣ ਪਾਰਾ ਅਸਮਾਨੇ ਚੜ ਜਾਣਾ ਇਹਦਾ। ਹੁਣ ਤੇ ਹਾਲੇ ਦਹੀਂ ਤੋਂ ਹੀ ਔਖਾ ਹੋਈ ਜਾਣ ਡਿਆ ਵਾ। ਕਿੱਡੇ ਬਦਾਮਾਂ ਵਾਲੀ ਖੀਰ ਵਾ ਨਾ, ਉਹ ਵਿਚਾਰੇ ਨੂੰ ਮਿਲਣੀ ਨਹੀਂ ਆ, ਦਹੀਂ ਆ। ਮਾਸਾ ਮਾਸਾ ਗੱਲਾਂ ਦਾ ਕਪੱਤ ਪਾ ਛੱਡਦੇ।
ਮੰਮੀ ਜੀ।
ਹਾਂਜੀ KULWINDER SINGH, ਕੀ ਆ?
ਮੈਨੂੰ ਇਹ ਚਾਬੀ ਵੀ ਦੋ ਗੱਡੀ ਦੀ ਤੇ ਕਾਪੀ ਇਹਦੇ ਵਿੱਚ ਪਾਈ ਆ।
ਕਾਪੀ ਤੇ ਇਹਦੇ ਵਿੱਚ ਹੀ ਆ। ਤੇ ਉਦੋਂ ਦਾ ਪੁੱਤ ਤੂੰ ਕੰਮ ਕੀਤਾ ਹੀ ਨਹੀਂਗਾ।
ਅੱਛਾ। ਮਾਰਾ ਟਾਈਮ ਕਿੱਥੋਂ ਲੱਗਣ ਡਿਆ ਵਾ, ਟਾਈਮ ਤੇ ਲੱਗਦਾ ਹੀ ਨਹੀਂਗਾ।
ਇਹੋ ਜਿਹੇ ਕੰਮ ਦੀ ਨੀ ਢਿੱਲ ਪਾਈ ਦੀ ਹੁੰਦੀ। ਤੇ ਆ ਲੈ ਪੁੱਤ ਚਾਬੀ।
ਇਹ ਮੈਂ ਨਾਲੇ ਉਹਨਾਂ ਦੀ ਗੱਡੀ ਦੇ ਆਉਂਗਾ ਜੇ ਮੇਰਾ ਟਾਈਮ ਲੱਗਾ ਤੇ।
ਚੱਲ ਦੇ ਐਵੇਂ ਤੇ ਛੇਤੀ ਆ ਜਿਓ, ਧੁੰਦ ਬੜੀ ਆ।
ਆਹ।
ਰੋਜ਼ ਰੋਜ਼।
ਚੱਲ ਕੋਈ ਗੱਲ ਨਹੀਂ। ਕੋਈ ਚਾਹੀਦਾ ਨਹੀਂ ਸਬਜ਼ੀ ਸੁਬਜ਼ੀ ਚਾਹੀਦੀ ਸ਼ਾਮਾਂ ਨੂੰ ਕੋਈ?
ਸਬਜ਼ੀ ਤੇ ਬਥੇਰੀ ਪੁੱਤ ਘਰ ਪਈ ਆ, ਕੀ ਕਰਨੀ ਆ ਸਬਜ਼ੀ ਐਵੇਂ ਲਿਆ ਲਿਆ ਕੇ ਫਿਰ।
ਅੱਛਾ ਅੱਛਾ, ਚੱਲ ਆ ਗਿਆ ਮੈਂ।
ਮੁੜ ਕੇ ਆ ਜੂ ਜਦੋਂ ਲੋੜ ਹੋਊਗੀ।
ਠੀਕ ਆ।
ਹਾਏ ਰੱਬਾ, ਕੀ ਖਿਚੜੀ ਪੱਕਣ ਡਈ ਆ। ਮੈਨੂੰ ਕੋਹ ਦੱਸ ਦਿੰਦਾ ਵਾ, ਮਾਂ ਦੇ ਨਾਲ ਸਾਰੀਆਂ ਰਲੀਆਂ ਨਹੀਂ, ਇਹਨੂੰ ਪਹਿਲਾਂ ਹੀ ਪਤਾ ਵਾ। ਚਾਬੀ ਗੱਡੀ ਦੀ ਫੜਾਉਣ ਡਈ, ਬੈਂਕ ਦੀ ਕਾਪੀ ਫੜਾਈ, ਕਿੱਥੇ ਚੱਲਿਆ, ਕੀ ਕਰਨ ਡਏ ਆ? ਮੈਨੂੰ ਤੇ ਅੱਧ ਵਰਿੱਤੀ ਜੀ ਗੱਲ ਦੱਸ ਕੇ ਤਾਂ ਗਲੋਂ ਲਾਹੁਣ ਵਾਲੀ ਗੱਲ ਕਰਨ ਡਏ ਆ। ਕੀ ਕਰਦੇ ਫਿਰਦੇ ਹੋਣਗੇ? ਨਹੀਂ, ਇਸੇ ਕਰਕੇ ਤੇ ਮੈਂ ਆਨੀ ਆ ਮੈਂ ਅੱਡ ਹੋ ਜਾ। ਆਹ ਸਾਰੀ ਕਾਰੀ ਮਖਤਾਰੀ ਤੇ ਮੇਰੇ ਕੋਲ ਹੋਊਗੀ ਨਾ, ਮੇਰੇ ਕੋਲ ਬੈਂਕਾਂ ਦੀਆਂ ਕਾਪੀਆਂ ਹੋਣਗੀਆਂ, ਸਾਰਾ ਕੁਝ ਮੇਰੇ ਹੱਥ ਵੱਸ ਹੋਣਾ ਵਾ। ਹੁਣ ਤੇ ਮੈਂ ਪੱਲਾ ਹੀ ਝਾੜਨ ਵਾਲਿਆ ਗੱਲ ਹੋ ਗਈ ਮੇਰੇ ਨਾਲ। ਕਿੱਥੇ ਗਏ ਮੈਨੂੰ ਨਾ ਸਮਝ ਨੀ ਲੱਗਣ ਦੀ। ਦਿਮਾਗ ਮੇਰੇ 'ਚ ਤਾਂ ਅੱਗੇ ਗੱਲਾਂ ਉਹ ਪਈਆਂ, ਆਹ ਤੇ ਹੁਣ ਮੈਨੂੰ ਨਵੀਂ ਜੱਬ ਪੈ ਗਈ ਆ। ਨਹੀਂ ਦੇ ਟੈਨਸ਼ਨ ਤੇ ਟੈਨਸ਼ਨ ਮੇਰੇ ਕਰਮਾਂ 'ਚ ਲਿਖੀ ਆ। ਆਹ ਵੱਡੀ ਜਿਹੜੀ ਨਾ ਮੀਸਣੀ ਜੀ, ਇਹ ਤਾਂ ਬਹੁਤੀ ਖਰਾਬ ਆ ਨਾ, ਪਤਾ ਇਹਨੂੰ ਸਾਰਾ ਹੁੰਦਾ ਵਾ, ਗੱਲ ਇਹਨੇ ਕਿਸੇ 'ਚ ਘਰਾਂ ਨਹੀਂ ਦੇਣਾ ਹੁੰਦਾ। ਆਪ ਨਾ ਹਵੇਲੀ ਕਦੋਂ ਦੀ ਲੱਗੀ ਆ, ਉਥੋਂ ਆਉਣ ਨਹੀਂ ਡਈ ਵੀ ਘਰ ਦਾ ਇਹ ਸਾਰਾ ਕਰੇਗੀ। ਹਾਲੇ ਤੇ ਸਾਰਾ ਲੀੜਾ ਬਿਸਤਰਾ ਖਿਲਰਿਆ ਵਾ, ਇਹ ਹਵੇਲੀ ਮਿਚਕ ਮਿਚਕ ਕਰਦੀ ਰਹਿੰਦੀ ਆ। ਉੱਥੇ ਤੇ ਹੌਲੀ ਹੌਲੀ ਨਾ ਟਾਈਮ ਪਾਸ ਹੀ ਕਰਦੀ ਰਹਿੰਦੀ ਵੀ ਸੰਦੀਪ ਇੱਧਰ ਦਾ ਨਬੇੜ ਹੀ ਦਵੇ। ਨੌ ਸੱਸ ਦੋ ਜਾਣੀਆਂ ਵਾ, ਇਹਨਾਂ ਕੋ ਹਵੇਲੀ ਦਾ ਹੀ ਨਹੀਂ ਮੁੱਕਦਾ। ਦੋ ਮੱਝਾਂ ਵਾ, ਸਾਰੀ ਦਿਹਾੜੀ ਉਹਨਾਂ ਦੇ ਮਗਰ ਮਗਰ ਤੁਰੀਆਂ ਫਿਰਦੀਆਂ ਰਹਿੰਦੀਆਂ ਵਾ। ਉਦਾਂ ਹੀ ਨਾ ਟਾਈਮ ਪਾਸ ਕਰਨ ਦੀ ਆਦਤ ਪਈ ਆ, ਗੱਲ ਨਹੀਂ ਹੋਰ ਕੋਈ ਵੀ। ਇਹਨਾਂ ਨੂੰ ਕੋਈ ਕਹਿਣ ਵਾਲਾ ਹੈ ਨਹੀਂ ਚੰਗੀ ਤਰ੍ਹਾਂ। ਜੇ ਮੈਂ ਕਵਾਂ ਫਿਰ ਮੈਂ ਬੁਰੀ ਬਣਦੀ ਆ, ਫਿਰ ਕਹਿਣਾ ਅਸੀਂ ਕੰਮ ਕਰਨ ਡੀਆਂ, ਡੈਡੀ ਮੰਜੀ ਤੇ ਆ, ਉਹਦੇ ਵੰਡੇ ਤੇ ਡਈਆਂ ਵਾ, ਫਿਰ ਏਦਾਂ ਕਹਿਣਾ ਇਹਨਾਂ ਨੇ ਨਾ, ਫਿਰ ਬਾਲਟੀਆਂ ਮੇਰੇ ਗਾੜੀ ਡਾਉਣ ਡੱਪਣਾ। ਹਾਂਜੀ ਪੁੱਤ, ਤੈਨੂੰ ਪਾਪਾ ਨੇ ਕਿੱਥੋਂ ਲੈ ਕੇ ਜਾਣਾ ਸੀਗਾ? ਪਾਪਾ ਤੇ ਆਪ ਨਹੀਂ ਮੈਨੂੰ ਕੁਛ ਦੱਸ ਕੇ ਗਏ, ਤੇ ਤੈਨੂੰ ਕਿੱਥੇ ਖੜਨਾ ਸੀ ਉਹਨੇ ਨਾਲ? ਤੂੰ ਨਾਲੇ ਉੱਥੇ ਨਾਲ ਜਾ ਕੇ ਕੀ ਕਰਨਾ ਸੀਗਾ ਪੁੱਤ? ਹੈਂ, ਤੂੰ ਇੱਥੇ ਖੇਡੀਆਂ ਕਰ ਚੰਗਾ, ਜਾਂ ਖੇਡ ਮੇਰਾ ਪੁੱਤ। ਤੈਨੂੰ ਤਾਂ ਨੇ ਕਿੱਥੋਂ ਨਾਲ ਖੜਨਾ ਵਾ, ਉਹ ਤਾਂ ਮੈਨੂੰ ਨਹੀਂ ਕੋਈ ਗੱਲ ਦੱਸਦਾ। ਚੱਲ ਮਣਾ, ਆਹ ਗੱਲਾਂ ਤੇ ਹੁੰਦੀਆਂ ਰਹਿਣੀਆਂ ਸਾਡੇ ਘਰ, ਇਹਨਾਂ ਗੱਲਾਂ ਨੂੰ ਤਾਂ ਮੈਂ ਦਫਾ ਹੀ ਕਰਾਂ। ਠੰਡਾ ਦਿਮਾਗ ਕਰ ਥੋੜਾ ਜਿਹਾ ਤੇ ਪ੍ਰਦੀਪ ਨੂੰ ਲਾ ਫੋਨ। ਫੋਨ ਕਰਕੇ ਉਹਦੇ ਕੋਲ ਕੋਈ ਸਕੀਮ ਲੈਣੀ ਆ। ਨਵੀਂ ਸੋ ਨਵੀਂ ਸਕੀਮ ਤੇ ਕੋਈ ਦੇ ਹੀ ਜਾਂਦੀ ਆ। ਹੁਣ ਵੀ ਕੋਈ ਸਲਾਹ ਦੇ ਕੇ ਜਾਊਗੀ ਤੇ ਵਧੀਆ ਹੀ ਗੱਲ ਆ। ਲਾਉਂਦੀ ਆ ਨਾ ਫੋਨ ਤੇ ਸੱਦਦੀ ਆ ਉਹਨੂੰ ਇੱਥੇ। ਔਖੀਆਂ ਤੇ ਇਹਨਾਂ ਨੇ ਮੇਰੇ ਨਾਲ ਹੋਣਾ ਹੀ ਆ ਮਾੜਾ ਮੋਟਾ, ਵੇਖੀ ਜਾਊਗੀ। ਇਹ ਵੀ ਲੱਗਦੀ ਕਿ ਇਹ ਕੰਮ ਕਾਰ 'ਚ ਬਿਜੀ ਆ, ਕਿਤੇ ਫੋਨ ਚੁੱਕਦੀ ਨਹੀਂ ਛੇਤੀ। ਇਹਨਾਂ ਵੀ ਕੰਮ ਹੋਵੇ ਨਾ ਕੋਈ, ਇਹਨੇ ਵੀ ਨੀ ਕਿਤੇ ਛੇਤੀ ਫੋਨ ਚੁੱਕਣਾ। ਉਦੋਂ ਨੂੰ ਉਹਨੇ ਘਰ ਆ ਜਾਣਾ ਜਦੋਂ ਨੂੰ ਇਹਨੇ ਫੋਨ ਹੀ ਚੁੱਕਣਾ ਵਾ। ਠਹਿਰ ਕੇ ਲਾਉਂਦੀ ਆ, ਉਹਨਾਂ ਜਾ ਕੇ ਬਿਸਤਰੇ ਚੁੱਕ ਲੈਣੀ ਆ। ਲੈ, ਫੋਨ ਤੇ ਪ੍ਰਦੀਪ ਦਾ ਆ ਹੀ ਗਿਆ।